ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਮਨੁੱਖਾਂ ਵਾਲੀ ਜ਼ਿੰਦਗੀ ਬਤੀਤ ਦਾ ਹੱਕ ਲੈ ਕੇ ਦਿੱਤਾ। ਬੱਚਿਆਂ ਨੂੰ ਜ਼ਰੂਰ ਪੜ੍ਹਾਈਏ। ਆ ਮੇਰੀਆਂ ਭੈਣਾਂ ਬੈਠੀਆਂ ਨੇ ਇੱਥੇ, ਇਹਨਾਂ ਨੂੰ ਮੈਂ ਦੱਸ ਦੇਣਾ ਚਾਹਣਾ ਕਿ ਜਿਹੜੇ ਆ ਤੁਹਾਡੇ ਤਨ ਤੇ ਕੱਪੜੇ ਨੇ ਨਾ, ਇਹ ਬਾਬਾ ਸਾਹਿਬ ਦੀ ਦੇਣ ਆ। ਕਿ ਇਹ ਜਿਹੜੇ ਸਾਡੇ ਰਹਿਬਰ ਨੇ ਨਾ, ਇਹ ਪੂਜਣ ਦੇ ਕਾਬਿਲ ਨੇ। ਇਹਨਾਂ ਨੂੰ ਪੂਜਿਆ ਕਰੋ ਸਵੇਰੇ, ਤੁਹਾਡਾ ਫਰਜ਼ ਬਣਦਾ, ਕਿਉਂਕਿ ਇਹ ਇਨਸਾਨ, ਇਹ ਉਹ ਰਹਿਬਰ ਨੇ ਜਿਨ੍ਹਾਂ ਸਾਨੂੰ ਸਾਰੇ ਹੱਕ ਲੈ ਕੇ ਦਿੱਤੇ ਨੇ। ਮੇਰੇ ਜੱਟ ਸਮਾਜ, ਮੁਸਲਮਾਨ ਸਮਾਜਾਂ ਨੂੰ, ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤੇ ਵੀ ਸਾਰਿਆਂ ਨੂੰ ਆਜ਼ਾਦੀ ਆ ਆਪਣੇ ਆਪਣੇ ਧਰਮ ਮੰਨਣ ਦੀ। ਹੁਣ ਗੱਲਾਂ ਮੱਖਣ ਸਿੰਘ ਜੀ ਆਏ ਹੋਏ ਹਨ, ਅਸੀਂ ਉਹਨਾਂ ਦੇ ਵਿਚਾਰ ਸੁਣਨੇ ਨੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਜਾਣਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਕਰਦੇ ਹਾਂ ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਹਲਕਾ ਮਲੇਰਕੋਟਲਾ ਦਾ ਜੀ। ਤੇ ਹੁਣ ਅਸੀਂ ਦੋ ਨਾਅਰੇ ਮਾਰਾਂਗੇ। ਬਾਬਾ ਸਾਹਿਬ ਤੇਰੀ ਸੋਚ ਤੇ ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਮਹਿਮਾਨ। ਪਰ ਜਦੋਂ ਇਸ ਸੰਬੰਧੀ ਮਹਾਤਮਾ ਗਾਂਧੀ ਨੇ, ਮਹਾਤਮਾ ਗਾਂਧੀ ਦੀ ਪਤਨੀ ਵੀ ਪੱਲੂ ਲੈ ਕੇ ਆਈ ਬਾਬਾ ਸਾਹਿਬ ਦੇ ਅੱਗੇ ਵੀ ਕਿਰਪਾ ਕਰਕੇ ਤੁਸੀਂ ਮੇਰੇ ਪਤੀ ਦੀ ਇਹ ਸਮਝੌਤਾ ਨਾ ਕੀਤਾ ਵੀ ਸਾਡੇ ਜਿਹੜੇ ਸਮਾਜ ਦੇ ਲੋਕ ਨੇ, ਕੁੱਲੀਆਂ ਇਹਨਾਂ ਦੇ ਨਿੱਕੇ ਨਿੱਕੇ ਛੋਟੇ ਛੋਟੇ ਘਰ ਨੇ, ਉਹਨਾਂ ਨੂੰ ਅੱਗ ਲਾ ਕੇ ਫੂਕ ਦੇਣਗੇ। ਉਸ ਤੋਂ ਬਚਾਅ ਕੀ ਬਾਬਾ ਬਾਬਾ ਨੇ ਪੂਨਾ ਪੈਕਟ ਜਿਹੜਾ ਸਮਝੌਤਾ। ਪੱਤਰਕਾਰ ਸਾਹਿਬ ਨੇ ਜਦੋਂ ਬਾਬਾ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਕਹਿੰਦੇ ਸੀ ਲੰਡਨ ਤੋਂ ਸ਼ੂਦਰਾਂ ਵਾਸਤੇ ਬਹੁਤ ਕੁਝ ਲੈ ਕੇ ਆਏ ਹੋ, ਵੀ ਕੀ ਲੈ ਕੇ ਆਏ ਹੋ, ਕੀ ਮਿਲਿਆ ਤੁਹਾਨੂੰ? ਬਾਬਾ ਸਾਹਿਬ ਨੇ ਕਿਹਾ ਵੀ ਮੈਂ ਲੈ ਕੇ ਤਾਂ ਬਹੁਤ ਕੁਝ ਆਇਆ ਸੀ, ਇਹ ਫੋਟੋ ਦੇ ਨਾਲ ਵੀ ਮੇਰਾ ਸਮਾਜ ਆ ਜਿਹੜਾ ਪੜ੍ਹ ਲਿਖ ਕੇ ਬਹੁਤ ਜਲਦੀ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ। ਕਿਰਪਾ ਕਰਕੇ ਪੰਜਾਬ ਸੰਭਾਲਣ ਦੀ ਮੁਹਿੰਮ ਆ, ਸਾਰੇ ਸਾਥੀ ਉਹਦੇ ਵਿੱਚ ਸਾਥ ਦੇਣ ਤੇ ਬਹੁਜਨ ਸਮਾਜ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਜਿੱਤ ਪ੍ਰਾਪਤ ਕਰਨ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
ਪਰਮ ਸਤਿਕਾਰਯੋਗ ਇਹ ਬਜ਼ੁਰਗਾਂ ਸਮਾਨ ਮਾਤਾਵੋ, ਨੌਜਵਾਨ ਭੈਣੋ, ਨੌਜਵਾਨ ਵੀਰੋ, ਬਜ਼ੁਰਗੋ, ਬੱਚਿਓ, ਸਾਡੇ ਨਾਲ ਆਏ ਸੰਗਰੂਰ ਲੋਕ ਸਭਾ ਹਲਕਾ ਸੰਗਰੂਰ ਦੇ incharge doctor Makhan Singh ji, retired deputy director ਸਿਹਤ ਵਿਭਾਗ ਪੰਜਾਬ, ਉਹਨਾਂ ਦੇ ਨਾਲ ਸ੍ਰੀ ਸ਼ਮਸ਼ਾਦ ਅੰਸਾਰੀ ਜੀ, ਮਹਿੰਦਰ ਕਲਿਆਣ ਜੀ, ਓਮ ਪ੍ਰਕਾਸ਼ ਸਰੋਏ ਜੀ ਔਰ ਮਲੇਰਕੋਟਲਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ ਨਾਰੀਕੇ। ਸਭ ਤੋਂ ਪਹਿਲਾਂ ਉਹਨਾਂ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਮਨਾ ਰਹੇ ਹਾਂ। ਪੂਰੇ ਭਾਰਤ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਮੰਨਣ ਵਾਲੇ, ਉਹਨਾਂ ਦੇ ਵਿਚਾਰਾਂ ਨੂੰ ਮੰਨਣ ਵਾਲੇ, ਉਹਨਾਂ ਤੇ ਚੱਲ ਕੇ ਇਸ ਦੇਸ਼ ਦੇ ਵਿੱਚ ਬਹੁਜਨਾਂ ਦਾ ਰਾਜ ਸਥਾਪਿਤ ਕਰਨ ਲਈ ਤਤਪਰ, ਉਹਨਾਂ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਯਾਦ ਕਰਦੇ ਹਾਂ।